ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇੱਕ ਚਰਚਾ ਚੱਲ ਰਹੀ ਹੈ ਕਿ ਪੰਜਾਬ ਦੀਆਂ ਸਰਕਾਰੀ ਜ਼ਮੀਨਾਂ ਸਰਕਾਰ ਵੇਚ ਰਹੀ ਹੈ। ਸਵਾਲ ਵੱਡਾ ਹੈ ਕਿ ਸਰਕਾਰ ਜ਼ਮੀਨਾਂ ਵੇਚ ਰਹੀ ਹੈ ਜਾਂ ਸਰਮਾਏ ਖਤਮ ਕਰ ਰਹੀ ਹੈ। ਇਸ ਨੂੰ ਲੈ ਕੇ ਕਈ ਲੋਕ ਲਗਾਤਾਰ ਚਿੰਤਾ ਦੇ ਵਿੱਚ ਵੀ ਨੇ, ਕਈ ਲੋਕ ਲਗਾਤਾਰ ਸਵਾਲ ਵੀ ਖੜੇ ਕਰ ਰਹੇ ਨੇ ਔਰ ਕਈ ਲੋਕ ਜਿਹੜੇ ਨੇ ਉਹ ਹੁਣ ਕਾਨੂੰਨੀ ਤੌਰ ਤੇ ਵੀ ਸਰਕਾਰ ਨੂੰ ਘੇਰ ਰਹੇ ਨੇ। ਇੱਕ ਪਟੀਸ਼ਨ ਪੰਜਾਬ ਹਰਿਆਣਾ ਹਾਈ ਕੋਰਟ 'ਚ ਪਈ, ਜਿਸ ਵਿੱਚ ਇਹ ਕਿਹਾ ਗਿਆ ਕਿ ਕਿਵੇਂ ਸਰਕਾਰ ਜਿਹੜੀ ਹੈ ਜ਼ਮੀਨਾਂ ਨੂੰ ਵੇਚ ਰਹੀ ਹੈ ਔਰ ਕਿਉਂ ਵੇਚ ਨਹੀਂ ਸਕਦੀ। ਪਟੀਸ਼ਨ ਪਾਈ ਹੈ ਸੀਨੀਅਰ ਐਡਵੋਕੇਟ ਜਗਮੋਹਨ ਸਿੰਘ ਭੱਟੀ ਜੀ ਨੇ, ਜੋ ਕਿ ਸਾਡੇ ਨਾਲ ਮੌਜੂਦ ਨੇ। ਭੱਟੀ ਸਾਹਿਬ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਵਧਵਾ ਸਾਹਿਬ, ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸ਼ੁਭ ਕਾਮਨਾ ਸਾਰੇ ਪੰਜਾਬ ਲਈ।
ਪੰਜਾਬ ਲਈ ਤੇ ਸ਼ੁਭ ਕਾਮਨਾਵਾਂ ਤੁਹਾਡੀਆਂ ਬਿਲਕੁਲ ਠੀਕ ਨੇ, ਪਰ ਪੰਜਾਬ ਲਈ ਸ਼ੁਭ ਕਾਮਨਾਵਾਂ ਲੱਗ ਨਹੀਂ ਰਹੀਆਂ ਜੋ ਹਾਲਾਤ ਬਣੇ ਹੋਏ ਨੇ। ਆ ਕਿਹੜਾ ਨਵਾਂ ਸੱਪ ਹੈ ਜਿਹੜਾ ਸਰਕਾਰ ਦਾ ਤੁਸੀਂ ਹੁਣ ਹਾਈ ਕੋਰਟ ਦੇ ਵਿੱਚ ਲੈ ਗਏ ਔਰ ਸਰਕਾਰ ਨੂੰ ਬੜੀ ਮੁਸ਼ਕਿਲਾਂ ਪਈਆਂ ਹੋਈਆਂ?
ਸਰਕਾਰ ਜੇ ਚੰਗੇ ਕੰਮ ਕਰ ਲਵੇ ਤੇ ਜ਼ਿਆਦਾ ਬਿਹਤਰ ਹੈ। ਜੇ ਸ਼ਹੀਦ ਭਗਤ ਸਿੰਘ ਦੀ ਪਗੜੀ ਜਿਹੜੀ ਹੈ ਉਹਦਾ ਰੰਗ ਆਪ ਨੂੰ ਅਡਾਪਟ ਕਰਕੇ ਉਸ ਦਾ ਜਿਹੜਾ ਸਿਰ ਤੇ ਰੱਖ ਕੇ ਤੇ ਕੰਮ ਜਿਹੜੇ ਸ਼ਹੀਦ ਭਗਤ ਸਿੰਘ ਵਾਲੇ ਨਹੀਂ ਕਰਨੇ ਤੇ ਪੰਜਾਬ ਦੀ ਬਰਬਾਦੀ ਦਾ ਆਲਮ ਹੋਏਗਾ ਨਾ, ਹੋਰ ਕੀ ਹੋਏਗਾ? ਪੰਜਾਬ ਦੀ ਬਰਬਾਦੀ ਨੂੰ ਇਨਵਾਈਟ ਕਰ ਰਹੇ ਨੇ ਇਹ ਲੋਕ, ਦਾਵਤ ਦੇ ਰਹੇ ਨੇ ਇਹ ਲੋਕ। ਕਿਉਂ ਦੇ ਰਹੇ ਨੇ? ਪ੍ਰਾਪਰਟੀਆਂ ਪੰਜਾਬ ਦੀਆਂ, ਪੰਜਾਬ ਸਰਕਾਰ ਦੀਆਂ ਨਹੀਂ, ਤੇ ਪੰਜਾਬ ਸਰਕਾਰ ਆਪਣੀ ਲਗਜ਼ਰੀ ਨੂੰ ਆਮ ਆਦਮੀ ਪਾਰਟੀ ਤੇ ਕਿਵੇਂ ਖਰਚ ਕਰ ਸਕਦੀ ਏ? ਖਜ਼ਾਨੇ ਨੂੰ, ਲੋਕਾਂ ਨੂੰ ਕਿਵੇਂ ਖਰਚ ਕਰ ਸਕਦੀ ਏ? 1000 ਰੁਪਇਆ ਇਹਨਾਂ ਨੂੰ ਪੰਜਾਬ ਦੀਆਂ ਤੀਵੀਆਂ ਨਾਲ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਉਹ ਤਾਂ ਅਜੇ ਤੱਕ ਦੇ ਨਹੀਂ ਹੋਇਆ, ਤੇ ਕੇਜਰੀਵਾਲ ਦੇ ਉੱਤੇ ਇਹਨਾਂ ਨੇ ਕਰੋੜਾਂ ਰੁਪਏ ਖਰਚ ਕੀਤੇ ਆ, ਉਹਦਾ ਹਿਸਾਬ ਵੀ ਮੈਂ ਇਸ ਰਿਟ ਦੇ ਵਿੱਚ ਮੰਗਿਆ ਵੀ ਇਹਨਾਂ ਤੋਂ ਰਿਕਵਰ ਕੀਤਾ ਜਾਏ ਆਮ ਆਦਮੀ ਪਾਰਟੀ ਤੋਂ, ਭਾਵੇਂ ਇਹਨਾਂ ਦੀਆਂ ਜਾਇਦਾਦਾਂ ਵੇਚ ਕੇ ਤੇ ਭਾਵੇਂ ਕੁਝ ਕਰਕੇ।
ਪਰ ਇਹਨਾਂ ਦਾ ਤੇ ਪੰਜਾਬ 'ਚ ਕੁਝ ਹੈ ਹੀ ਨਹੀਂ, ਇਹ ਤਾਂ ਦਿੱਲੀ ਤੁਰ ਜਾਣਗੇ ਵਾਪਸ।
ਜਾਣ ਦੇਵਾਂਗੇ ਤੇ ਗੱਲ ਹੈ ਨਾ, ਸ਼ੰਭੂ ਨਹੀਂ ਟੱਪਣ ਦੇਣਾ, ਸ਼ੰਭੂ ਨਹੀਂ ਟੱਪਣ ਦੇਣਾ।
ਪਟੀਸ਼ਨ ਕਹਿੰਦੀ ਕੀ ਤੁਹਾਡੀ, ਜਿਹੜਾ ਪ੍ਰਾਪਰਟੀਆਂ ਨੂੰ ਲੈ ਕੇ ਤੁਸੀਂ, ਮੈਂ ਜਿੰਨਾ ਕੁ ਪੜਿਆ, ਇੱਕ ਤੇ ਤੁਸੀਂ ਸਾਰੇ ਮੰਤਰੀ ਲਪੇਟ ਤੇ, ਸਣੇ ਕੇਜਰੀਵਾਲ, ਸਣੇ ਮਨੀਸ਼ ਸਿਸੋਦੀਆ, ਸਾਰੇ ਹੀ, ਮਤਲਬ ਹੈ ਕੀ ਉਹ ਕੀ ਕੀ ਬੇਸ ਕੀ ਉਹਦਾ ਸਾਰਾ?
ਪੰਜਾਬ ਦੇ ਵਿੱਚ ਇਹਨਾਂ ਨੇ ਜਿਹੜੀਆਂ ਪ੍ਰਾਪਰਟੀਆਂ ਵੱਖਰੇ ਵੱਖਰੇ ਡਿਪਾਰਟਮੈਂਟ ਹੈ ਜਿਹੜੇ ਤਕਰੀਬਨ ਸਾਰੇ, ਮੰਡੀ ਬੋਰਡ ਹੋ ਗਿਆ, ਐਗਰੀਕਲਚਰ ਯੂਨੀਵਰਸਿਟੀ ਹੋ ਗਈ, ਭੁਪਿੰਦਰਾ ਯੂਨੀਵਰਸਿਟੀ ਹੋ ਗਈ ਪਟਿਆਲੇ ਦੀ, ਹੋਰ ਤੇ ਹੋਰ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਨੂੰ ਵੀ ਵੇਚਣ ਦੇ ਉਪਰਾਲੇ ਕੀਤੇ ਜਾ ਰਹੇ ਨੇ ਪਟਿਆਲੇ ਦੇ ਵਿੱਚ। ਔਰ ਮੈਂ ਲਿਸਟ ਲਾਈ ਹੈ, ਹਾਈ ਕੋਰਟ ਦੇ ਵਿੱਚ ਲਾਈ ਹੈ।
ਇਹ ਹਵਾਈ 'ਚ ਨਹੀਂ ਲਿਸਟ, ਪੰਜਾਬ ਸਰਕਾਰ ਦੀ ਲਿਸਟ ਹੈ, ਜਿਹਦੇ ਉੱਤੇ ਇਹਨਾਂ ਨੇ ਵੱਖਰੀ ਵੱਖਰੀ ਡੇਟ ਨੂੰ ਇਹਨਾਂ ਨੇ ਫੈਸਲੇ ਲਏ ਨੇ, ਮੀਟਿੰਗਾਂ ਕੀਤੀਆਂ ਵੀ ਇਹ ਜਿਹੜੀਆਂ ਪ੍ਰਾਪਰਟੀਆਂ ਹੈ ਇਹ ਵੇਚ ਦਿੱਤੀਆਂ ਜਾਣ।
ਮੀਟਿੰਗਾਂ ਕੀਤੀਆਂ ਜਿਹੜੀਆਂ।
ਕਿਉਂ ਵੇਚ ਦਿੱਤੀਆਂ ਜਾਣ ਬਈ? ਲਾਲੇ ਦੀ ਦੁਕਾਨ ਹੈ, ਲਾਲੇ ਦਾ ਸਮਾਨ ਹੈ ਜਿਹੜਾ ਵੇਚ ਦਿਓਗੇ ਤੁਸੀਂ। ਇਹ ਪੰਜਾਬ ਦੇ ਲੋਕਾਂ ਦੀ ਜਿਹੜੀ ਹੈ ਨਸੀਹਤ ਵੀ ਹੈ ਤੇ ਵਸੀਅਤ ਵੀ ਹੈ। ਤੇ ਜੇ ਇੱਕ ਮੈਂ ਇਹ ਕਹਾਂ ਬਈ ਉਹਨਾਂ ਦੀ ਜਿਹੜੀ ਹੈ ਇੱਜ਼ਤ ਮਾਨ ਨੂੰ ਕੋਈ ਮਾਨ ਸਨਮਾਨ ਨਹੀਂ ਦਿੱਤਾ ਜਾ ਰਿਹਾ, ਤੇ ਇਹਦੇ ਹੀ ਕੋਈ ਗਲਤ ਗੱਲ ਨਹੀਂ। ਤੁਸੀਂ ਇੱਕ ਸਵਾਲ ਕਰੋਗੇ ਮੈਨੂੰ, ਜ਼ਰੂਰ ਕਰੋਗੇ ਔਰ ਕਰਨਾ ਵੀ ਬਣਦਾ ਤੁਹਾਡਾ, ਵਾਜਬ ਹੈ। ਪੰਜਾਬ ਦੀਆਂ ਪ੍ਰਾਪਰਟੀਆਂ ਪੰਜਾਬ ਸਰਕਾਰ ਦੀਆਂ ਤੇ ਨਹੀਂ ਨਾ,
ਪੰਜਾਬ ਦੇ ਲੋਕਾਂ ਦੀਆਂ।
ਪੰਜਾਬ ਦੇ ਲੋਕਾਂ ਦੀਆਂ ਨੇ। ਸਿੱਧਾ ਸਵਾਲ ਹੈ, ਤੇ ਇਹ ਕਿਵੇਂ ਵੇਚ ਸਕਦੇ ਨੇ?
ਸਵਾਲ ਤੇ ਦੇਖੋ ਭੱਟੀ ਸਾਹਿਬ, ਮੈਂ ਉਹੀ ਕਹਿ ਰਿਹਾ, ਗੱਲ ਤੁਹਾਡੀ ਬਿਲਕੁਲ ਠੀਕ ਹੈ।
ਕਿਵੇਂ ਪੈਸਾ ਇਕੱਠਾ ਕਰ ਰਹੇ ਨੇ?
ਜੇ ਪੰਜਾਬ ਤੇ 4 ਲੱਖ ਕਰੋੜ ਦਾ ਕਰਜ਼ਾ, ਉਹਨੂੰ ਅਸੀਂ ਕੀ ਕਹਿ ਦਿੰਦੇ ਆ ਕਿ ਹਰ ਪੰਜਾਬੀ ਦੇ ਸਰ ਤੇ 1.25 ਲੱਖ ਦਾ ਕਰਜ਼ਾ, ਇਹ ਗੱਲ ਕਹਿ ਦਿੱਤੀ ਜਾਂਦੀ ਆਮ। ਤੇ ਜਿਹੜੀ ਪ੍ਰਾਪਰਟੀ ਪੰਜਾਬ ਸਰਕਾਰ ਦੀ ਹੈ, ਜਿਹਨੂੰ ਵੇਚ ਰਹੀ ਹੈ ਸਰਕਾਰ, ਉਹ ਪ੍ਰਾਪਰਟੀ ਵੀ ਤੇ ਫਿਰ ਪੰਜਾਬ ਦੇ ਲੋਕਾਂ ਦੀ ਉਹ ਪ੍ਰਾਪਰਟੀ ਹੈ ਨਾ ਜਿਹਨੂੰ ਵੇਚੀ ਜਾ ਰਹੀ ਹੈ।
ਆਬਵੀਅਸਲੀ।
ਠੀਕ ਹੈ, ਮੈਂ ਤੁਹਾਡੀ ਗੱਲ ਨੂੰ ਬਿਲਕੁਲ ਇਤਫਾਕ ਕਰਨਾ, ਪਰ ਫਿਰ ਸਰਕਾਰ ਦਾ ਕਹਿਣਾ ਕੀ ਹੈ?
ਸਰਕਾਰ ਦਾ ਇਹ ਕਹਿਣਾ ਹੈ ਵੀ ਜਿਹੜਾ ਅਸੀਂ ਕੇਜਰੀਵਾਲ ਸਾਹਿਬ ਨੂੰ ਭਰਮਣ ਕਰਾਇਆ ਉਹਨਾਂ ਸਟੇਟਾਂ ਦਾ ਜਿਨ੍ਹਾਂ ਵਿੱਚ ਆਮ ਆਦਮੀ ਪਾਰਟੀ ਕੰਟੈਸਟ ਕਰ ਰਹੀ ਸੀ, ਪੰਜਾਬ ਸਰਕਾਰ ਦੇ ਖਜ਼ਾਨੇ ਤੇ ਲਗਜ਼ਰੀ ਦੇ ਉੱਤੇ ਇਹਨਾਂ ਨੂੰ ਕਰਾਇਆ, ਉਸ ਦਾ ਕੀ ਕੰਮ ਹੈ ਤੇ ਕਿਵੇਂ ਤੇ ਕਿਸ ਤਰ੍ਹਾਂ ਹੈ ਤੇ ਉਹਦੇ ਹੁਣ ਖਰਚੇ ਕਿਵੇਂ ਪੂਰੇ ਕਰਨੇ ਨੇ। ਓਵਰਡਰਾਫਟ ਲੈ ਕੇ, ਕਰਜ਼ੇ ਤੇ ਕਰਜ਼ਾ ਲੈ ਕੇ ਇਹਨਾਂ ਦੀ ਨਹੀਂ ਨਿਭੀ ਤੇ ਹੁਣ ਇਹ ਜਿਹੜੀਆਂ ਪ੍ਰਾਪਰਟੀਆਂ ਉਹ ਵੇਚ ਦਿਓ। ਇਹ ਤੇ ਨਹੀਂ ਹੋਣਾ ਚਾਹੀਦਾ। ਤੇ ਮੈਂ ਇਸ ਚੀਜ਼ ਨੂੰ ਲੈ ਕੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਵੀ ਇਹ ਗਲਤ ਹੋਣ ਜਾ ਰਿਹਾ, ਪੰਜਾਬ ਦੇ ਲੋਕਾਂ ਨਾਲ ਗਲਤ ਹੋਏਗਾ। ਘੱਟੋ ਘੱਟ ਜਿਹੜੀ ਸਟੇਟ ਵੈਲਫੇਅਰ ਸਟੇਟ ਹੈ ਉਹ ਕਿਵੇਂ ਤੇ ਕਿਸ ਤਰ੍ਹਾਂ ਜਿਹੜੀ ਇਹ ਵੈਲਫੇਅਰ ਕਰ ਰਹੀ ਹੈ ਲੋਕਾਂ ਦਾ, ਪਹਿਲੇ ਇਹ ਤਾਂ ਦੱਸਣ ਵੀ ਕੀ ਵੈਲਫੇਅਰ ਕਰਨੀ।
ਉਹ ਤੇ ਕਹਿੰਦੇ ਕਿ ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ, ਅਸੀਂ ਰਾਸ਼ਨ ਦੇ ਰਹੇ ਹਾਂ, ਅਸੀਂ ਹੋਰ ਪਤਾ ਨਹੀਂ ਕੀ ਆਮ ਆਦਮੀ ਕਲੀਨਿਕ ਖੋਲ੍ਹਤੇ, ਮੁਫਤ ਇਲਾਜ ਹੋ ਰਿਹਾ, ਹੁਣ ਅਸੀਂ ਬੀਮਾ ਦੇ ਦੇਣਾ 10 ਲੱਖ ਦਾ ਹਰ ਪਰਿਵਾਰ ਨੂੰ, ਫਿਰ ਉਸ ਤੋਂ ਬਾਅਦ 1000 ਰੁਪਈਆ ਵੀ ਕਹਿੰਦੇ ਬਸ ਉਹ ਵੱਟ ਤੇ ਪਿਆ, ਬਜਟ ਤੋਂ ਬਾਅਦ ਤੁਰੰਤ ਦੇ ਦੇਣਾ ਸਾਰਿਆਂ ਨੂੰ। ਤੇ ਕਹਿੰਦੇ ਇਹੀ ਤੇ ਵੈਲਫੇਅਰ ਹੁੰਦਾ। ਕਹਿੰਦੇ ਜੋ ਅਸੀਂ ਕਰ ਰਹੇ ਹਾਂ ਤੇ 70 ਸਾਲਾਂ 'ਚ ਕਿਸੇ ਨੇ ਨਹੀਂ ਕੀਤਾ।
ਜੇ ਇਹ ਕਿਹਾ ਜਾਏ ਚਾਲੋਂ ਕੁੱਥੀ ਡੂਮਣੀ ਗਾਏ ਤਾਲ ਬੇਤਾਲ, ਜੁਮਲੇ ਤੇ ਜੁਮਲਾ ਤੇ ਕਰੇ ਇਹਨਾਂ ਦਾ ਕਮਾਲ, ਤੇ ਇਹਦੇ ਵਿੱਚ ਕੋਈ ਗਲਤ ਗੱਲ ਨਹੀਂ ਨਜ਼ਰ ਆ ਰਹੀ। ਇਹ ਜੁਮਲੇ ਜਿਹੜੇ ਹੈ, ਜੁਮਲਿਆਂ ਨਾਲ ਸਰਕਾਰਾਂ ਨਹੀਂ ਚੱਲਦੀਆਂ।
ਕੀ ਖੱਟਿਆ ਤੇ ਕੀ ਵਟਿਆ ਮੋਦੀ ਸਰਕਾਰ ਦੇ ਜੁਮਲਿਆਂ ਨੇ? ਇਹ ਗੱਲ ਕਹਿਣੀ ਪੈ ਰਹੀ ਹੈ, ਇਨ ਰੈਫਰੈਂਸ ਕਹਿਣੀ ਪੈ ਰਹੀ ਹੈ। ਔਰ ਸਰਕਾਰ ਦੀ ਅਧੋਗਤੀ, ਸਰਕਾਰ ਦਾ ਜਿਹੜਾ ਕਰਜ਼ਾ ਹੈ 55 ਲੱਖ ਕਰੋੜ ਤੋਂ ਲੱਗ ਕੇ ਇਸ ਵੇਲੇ 250 ਲੱਖ ਕਰੋੜ ਹੋ ਗਿਆ। ਕਿਉਂ ਤੇ ਕਿਵੇਂ ਤੇ ਕਿਸ ਤਰ੍ਹਾਂ? ਕਿਹੜਾ 11 ਸਾਲਾਂ ਵਿੱਚ ਸੈਂਟਰ ਗਵਰਨਮੈਂਟ ਨੇ ਕੋਈ ਐਸਾ ਵਿਸ਼ੇਸ਼ ਕੰਮ ਕਰ ਦਿੱਤਾ ਹੈ? ਇਹਨਾਂ ਦਾ ਮੇਕ ਇਨ ਇੰਡੀਆ ਸੀਗਾ ਤੇ ਮੇਡ ਇਨ ਇੰਡੀਆ ਤੋਂ ਮੇਕ ਇਨ ਇੰਡੀਆ ਬਣਾਇਆ, ਤੇ ਉਹਦੇ ਵਿੱਚ ਜੇ ਮੈਂ ਇਹ ਕਹਾਂ ਵੀ ਜਿਸ ਨੂੰ ਲੂਜ਼ ਦਸਤ ਲੱਗੇ ਹੋਣ ਤੇ ਹੇਠਾਂ ਦੇ ਪੁਸ਼ਾਕੇ ਬਦਲਣ ਨਾਲ ਤਾਂ ਦਸਤ ਨਹੀਂ ਜਿਹੜੇ ਬੰਦ ਹੋ ਜਾਂਦੇ ਕਿ ਹੋ ਜਾਂਦੇ ਨੇ?
ਦਵਾਈ ਦੇਣੀ ਪੈਣੀ ਉਹਦੇ ਤੇ।
ਦਵਾਈ ਤਾਂ ਲੈਣੀ ਪੈਂਦੀ ਹੈ। ਤੇ ਜੇ ਦਵਾਈ ਨਹੀਂ ਅਸੀਂ ਲੈਣੀ, ਦਰਦ ਤੁਹਾਡੇ ਹੋ ਰਹੀ ਹੈ ਬਾਂਹ ਦੇ ਉੱਤੇ ਤੇ ਤੁਸੀਂ ਸੇਕ ਕਰ ਰਹੇ ਹੋ ਪੈਰ ਦੇ ਅੰਗੂਠੇ ਤੇ, ਤੇ ਕਿਵੇਂ ਗੱਲ ਬਣੇਗੀ? ਉਹ ਕਹਿੰਦੇ ਨਹੀਂ, ਇਹ ਟਰਾਂਸਮਿਟ ਹੋ ਕੇ ਜਾਏਗਾ ਉੱਥੋਂ ਤੱਕ ਸੇਕ। ਬਾਡੀ ਤੋਂ ਇਹ ਜਿਹੜਾ ਅੰਗੂਠੇ ਦਾ ਪੈਰ ਹੈ ਉਹਦੇ ਤੋਂ ਟਰਾਂਸਮਿਟ ਹੋ ਕੇ ਬਾਂਹ ਤੱਕ ਜਾਏਗਾ ਤੇ ਹੀਲਿੰਗ ਹੋਏਗੀ। ਇਹਨਾਂ ਨੂੰ ਇਹ ਹੀ ਨਹੀਂ ਪਤਾ ਹੀਲਿੰਗ ਕਰਨੀ ਕਿੱਥੇ ਆ, ਇਹਨਾਂ ਨੂੰ ਇਹ ਹੀ ਨਹੀਂ ਪਤਾ। ਤੁਸੀਂ ਇਹ ਦੇਖੋ, ਇਹਨਾਂ ਨੇ ਟਰਾਂਸਪੇਰੈਂਸੀ ਕਮਿਸ਼ਨ ਬਣਾਇਆ ਹੋਇਆ, ਫਿਰ ਇਹਨਾਂ ਨੇ ਇੱਕ ਡਿਵੈਲਪਮੈਂਟ ਕਮਿਸ਼ਨ ਬਣਾਇਆ ਹੋਇਆ। ਦੋਨੋਂ ਖਰਚੇ ਪੰਜਾਬ ਦੇ ਉੱਤੇ ਪਏ ਹੋਏ ਨੇ ਤੇ ਧੇਲੇ ਦਾ ਜਿਹੜਾ ਕੰਮ ਨਹੀਂ ਹੋ ਰਿਹਾ। ਤੇ ਡਿਵੈਲਪਮੈਂਟ ਕਮਿਸ਼ਨ ਦੀ ਵੀ ਜਿਹੜੀ ਕਾਰਗੁਜ਼ਾਰੀ ਹੈ ਉਸ ਨੂੰ ਵੀ ਨਵੇਂ ਸਾਲ ਦੇ ਵਿੱਚ ਬਿਸਮਿੱਲਾ ਕਰ ਦਿੱਤਾ ਜਾਏਗਾ।
ਕਿਵੇਂ?
ਰਿਟ ਪਾ ਕੇ।
ਅੱਛਾ।
ਕੰਮ ਕੋਈ ਨਹੀਂ ਕੀਤਾ ਇਹਨਾਂ ਨੇ।
ਸੀ ਵਾਲਾ ਜਿਹੜਾ ਪੰਜਾਬ ਡਿਵੈਲਪਮੈਂਟ ਕਮਿਸ਼ਨ ਵਾਲਾ, ਜਿਹਦੇ ਸਲਾਹਕਾਰ, ਸੀਨੀਅਰ ਸਲਾਹਕਾਰ, ਜੂਨੀਅਰ ਸਲਾਹਕਾਰ 3.5 ਲੱਖ, 2.5 ਲੱਖ, 1.25 ਲੱਖ ਤਨਖਾਹਾਂ ਨੇ। ਇਹਦੇ ਖਾਲੀ ਤਨਖਾਹ ਦੀ ਗੱਲ ਕਰ ਰਹੇ ਹਾਂ, ਬਾਕੀ ਵੀ ਬਹੁਤ ਕੁਝ ਹੈ।
ਬਹੁਤ ਕੁਛ ਹੈ। ਔਰ ਮੇਰਾ ਚੱਕਰ ਲੱਗ ਗਿਆ ਉੱਥੇ ਉਹਨਾਂ ਦੇ।
ਅੱਛਾ, ਲਾ ਲਿਆ ਤੁਸੀਂ?
ਕੰਮ ਕਰ ਰਿਹਾ ਜਿਹੜਾ ਮੇਰਾ ਕੰਮ ਸੀ। ਛੁੱਟੀਆਂ ਆ ਗਈਆਂ, ਚਲੋ ਮਿਹਰਬਾਨ ਨੇ ਛੁੱਟੀਆਂ ਮੇਰੇ ਤੇ ਵੀ, ਵੀ ਮੈਨੂੰ ਵੀ ਕੰਮ ਕਰਨ ਦਾ ਹੋਰ ਮੌਕਾ ਮਿਲ ਜਾਏਗਾ ਤੇ ਪੰਜਾਬ ਸਰਕਾਰ ਨੂੰ ਵੀ ਆਰੇ ਲੱਗਣ ਦਾ ਮੌਕਾ ਮਿਲ ਜਾਏਗਾ। ਅੱਜ ਮੈਂ ਗੱਲ ਦੱਸ ਦਿੱਤੀ ਹੈ।
ਮਤਲਬ ਤੁਸੀਂ 39 ਲਾਇਆ ਚੱਕਰ।
ਦੂਜੀ ਚੀਜ਼ ਤੁਹਾਨੂੰ ਹੋਰ ਦੱਸ ਦਿਆਂ, ਇਹਨਾਂ ਨੇ ਟਰਾਂਸਪੇਰੈਂਸੀ ਕਮਿਸ਼ਨ ਬਣਾਇਆ। ਮੇਰਾ ਆਪਣਾ YouTube channel ਹੈ ਜਿਹਦੇ ਉੱਤੇ ਮੈਂ ਵੀਡੀਓ ਪਾਈ ਸੀ ਵੀ ਟਰਾਂਸਪੇਰੈਂਸੀ ਕਮਿਸ਼ਨ ਜਿਹੜਾ ਸੈਕਟਰ 17 ਦੇ ਵਿੱਚ ਹੈਗਾ ਤੇ ਉੱਥੋਂ ਦੇ ਜਿਹੜੇ ਫਾਰਮਰ ਚੀਫ ਸੈਕਟਰੀ ਨੇ ਉਹ ਅਵੇਲੇਬਲ ਹੀ ਨਹੀਂ। ਮੈਂ ਉੱਥੇ ਦੋ ਤਿੰਨ ਅਰਜ਼ੀਆਂ ਤੇ ਆਇਆ ਬਈ ਜਨਾਬ ਆਹ ਹੋ ਰਿਹਾ ਦੇਖੋ, ਅਜੇ ਤੱਕ ਕੋਈ ਜਵਾਬ ਨਹੀਂ ਆਇਆ। ਇਹ ਟਰਾਂਸਪੇਰੈਂਸੀ ਕਿਹੋ ਜਿਹੀ ਹੈ? ਪੰਜਾਬ ਦੇ ਲੋਕਾਂ ਨਾਲ ਤੁਹਾਡੇ ਚੈਨਲ ਦੇ ਰਾਹੀਂ ਇਹ ਗੱਲ ਸਾਂਝੀ ਕਰ ਦਿੱਤੀ ਹੈ। ਹੁਣ ਤੁਸੀਂ ਇਹ ਦੇਖੋ, ਇੱਕ ਚੀਜ਼ ਹੋਰ ਦੇਖੋ, ਮੈਂ 23 ਜਨਵਰੀ 2025 ਨੂੰ ਨੋਟਿਸ ਦਿੱਤਾ ਸੀ ਸਪੀਕਰ ਸਾਹਿਬ ਨੂੰ।
ਮੈਂ ਉਹਦੇ ਤੇ ਆਉਂਗਾ। ਮੈਂ ਬਿਲਕੁਲ ਉਹ ਜਿਹੜਾ ਐਮਐਲਏਜ਼ ਵਾਲਾ ਤੁਸੀਂ ਕਹਿ ਰਹੇ ਹੋ ਨਾ, ਮੈਂ ਉਹਦੇ ਤੇ ਵੀ ਆਉਂਗਾ, ਮੈਂ ਕੋਠੀਆਂ ਵਾਲੇ ਤੇ ਵੀ ਆਉਂਗਾ। ਪਰ ਮੈਨੂੰ ਇਹ ਪਹਿਲੇ ਪ੍ਰਾਪਰਟੀ ਵਾਲਾ ਦੱਸੋ ਕਿ ਜਦੋਂ ਤੁਸੀਂ ਇਹ ਰਿਟ ਫਾਈਲ ਕੀਤੀ, ਜਦੋਂ ਹੀਅਰਿੰਗ ਹੋਈ ਹੈ, ਹੁਣ ਅਗਲੀ ਡੇਟ ਪੈ ਗਈ ਹੈ।
ਅਗਲੀ ਡੇਟ ਪਈ ਹੈ।
ਕੋਰਟ ਨੇ ਕਹਿਤਾ ਵੀ ਛੁੱਟੀਆਂ ਤੋਂ ਬਾਅਦ ਸੁਣਾਂਗੇ ਕਿਉਂਕਿ ਅਰਜੈਂਸੀ ਨਹੀਂ ਹੈ।
ਛੁੱਟੀਆਂ ਤੋਂ ਬਾਅਦ, ਅਰਜੈਂਸੀ ਨਹੀਂ ਹੈ।
ਠੀਕ ਹੈ, ਹਾਂ, ਪਰ ਸਰਕਾਰ ਵੱਲੋਂ ਕੀ ਗੱਲ ਉੱਥੇ ਰੱਖੀ ਗਈ?
ਸਰਕਾਰ ਵੱਲੋਂ ਸਰਕਾਰ ਵੱਲੋਂ ਐਡਵੋਕੇਟ ਜਨਰਲ ਸਾਹਿਬ ਪੇਸ਼ ਹੋਏ।
ਕੋਈ ਹੋਇਆ ਪੇਸ਼?
ਉਹਨਾਂ ਨੇ ਕਿਹਾ ਜੀ ਦੇਖੋ, ਇਹਨਾਂ ਨੇ ਜਿੰਨੀ ਮਿਨਿਸਟਰੀ ਆ ਉਹਨੂੰ ਪਾਰਟੀ ਬਣਾ ਲਿਆ।
ਹਾਂ, ਮੈਂ ਦੇਖਿਆ ਉਸ ਪਟੀਸ਼ਨ 'ਚ ਤੁਸੀਂ ਮੁੱਖ ਮੰਤਰੀ ਸਾਹਿਬ ਤੋਂ ਸ਼ੁਰੂ ਕਰਕੇ ਕੇਜਰੀਵਾਲ ਸਾਹਿਬ, ਫਿਰ ਜਿਹੜੇ 17 ਦੇ ਮੇਰੇ ਖਿਆਲ 16 ਮਿਨਿਸਟਰ ਜਿਹੜੇ ਨੇ, 16 ਦਾ ਨਾਂ ਤੁਸੀਂ ਲਿਖਤਾ ਉਹਦੇ 'ਚ।
ਉਹ ਸਾਰੇ ਭਾਈਵਾਲ ਨੇ ਇਸ ਸਰਕਾਰ ਦੇ।
ਨਹੀਂ, ਮਿਨਿਸਟਰਸ ਕਿਵੇਂ ਨੇ?
ਮਿਨਿਸਟਰ ਇਸ ਕਰਕੇ ਨੇ, ਜੇ ਸੰਵਿਧਾਨ ਨੂੰ ਪੜ੍ਹੋ, ਗਵਰਨਰ ਨੂੰ ਸਲਾਹ ਦੇਣ ਵਾਸਤੇ cabinet is headed by chief minister for the aid of governor. Consultation ਹੁੰਦੀ ਹੈ ਉਹਨਾਂ ਨਾਲ। ਗਵਰਨਰ ਦੇ ਨਾਂ ਥੱਲੇ ਸਾਰੇ ਕੰਮ ਹੁੰਦੇ ਆ। ਗਵਰਨਰ ਦਾ ਨਾਮ ਇੱਥੇ ਬਦਨਾਮ ਹੋ ਰਿਹਾ। ਇਹਨਾਂ ਨੂੰ ਇਹ ਨਹੀਂ ਪਤਾ ਸੰਵਿਧਾਨ ਦੀ ਜਿਹੜੀ ਸਹੁੰ ਲਈ ਹੈ ਉਹਦਾ ਮਾਨ ਸਤਿਕਾਰ ਕਿਵੇਂ ਕਰਨਾ। ਦੂਜੀ ਚੀਜ਼ ਇਹ ਦੇਖੋ, ਇਹ 92 ਐਮਐਲਏ ਮੰਤਰੀ ਵੀ ਸਾਰੇ ਦਿੱਲੀ ਇਲੈਕਸ਼ਨ ਦੇ ਵਿੱਚ 2025 ਦੀ ਜਿਹੜੀ ਹੋਈ ਹੈ, ਜਿਹਦੇ ਵਿੱਚ ਕੇਜਰੀਵਾਲ ਸਰਕਾਰ ਨੂੰ ਘਰ ਵਾਪਸੀ ਕਰਨੀ ਪਈ, ਉਹਦੇ ਵਿੱਚ ਗਏ ਹੋਏ ਸੀ ਔਰ 5 ਸਟਾਰ ਵਿੱਚ ਰਹੇ ਨੇ। ਅੰਨ੍ਹੇਵਾਹ ਪੰਜਾਬ ਦੀਆਂ ਗੱਡੀਆਂ ਚੱਲੀਆਂ ਕਿਤੇ
ਸਿਕਿਉਰਿਟੀ, ਗੱਡੀਆਂ, ਹੁਣ ਜਿਹੜੇ ਮੁਲਾਜ਼ਮ ਉੱਥੇ ਗਏ ਨੇ ਉਹਨਾਂ ਦੇ ਵੀ ਤਾਂ ਤਨਖਾਹਾਂ ਭੱਤੇ ਨੇ।
ਸਾਰਾ ਕੁਝ ਹੈ ਔਰ ਉਹਨਾਂ ਦਾ ਸਟੇ ਹੋਇਆ, ਉਹ ਸਾਰਾ ਹਿਸਾਬ ਲੇਖਾ ਜੋਖਾ ਮੰਗਿਆ, ਟਰਾਂਸਪੇਰੈਂਟੀ ਮੰਗਿਆ।
ਤੁਸੀਂ ਮੰਗਿਆ ਕੋਰਟ 'ਚ? ਫਿਰ ਕੀ ਜਵਾਬ ਮਿਲਿਆ?
ਅਜੇ ਤੱਕ ਕੋਈ ਜਵਾਬ ਨਹੀਂ, ਕਿਉਂਕਿ ਏਜੀ ਸਾਹਿਬ ਨੇ ਦੋ ਹੀ ਅੱਖਰ ਪੜ੍ਹੇ ਸੀ, ਉਹ ਦੋ ਹੀ ਦੱਸ ਦਿੱਤੇ ਉਹਨਾਂ ਨੇ ਵੀ ਸਾਰੀ ਮੰਤਰੀ ਜਿਹੜੇ ਨੇ ਇਹਨਾਂ ਪਾਰਟੀ ਬਣਾ ਲਏ। ਮੈਂ ਕਿਹਾ ਜੀ ਉਹ ਤਾਂ ਮੈਂ ਲਿਖਿਆ ਹੀ ਹੋਇਆ, ਇਸੇ ਲਈ ਲਿਖਿਆ ਹੈ, ineligible and incompetent ministry should not govern Punjab. ਇਹਨਾਂ ਨੂੰ ਘਰ ਤੋਰੋ।
ਨਹੀਂ, ਪਰ ਮੈਂ ਤੁਹਾਡੀ ਗੱਲ ਤੋਂ ਨਾ ਇੱਕ ਗੱਲ ਹੋਰ ਮੈਂ ਸਮਝ ਪਾ ਰਿਹਾ, ਮਤਲਬ ਮੈਂ ਜਿੰਨਾ ਸਮਝਣਾ ਚਾਹ ਰਿਹਾ, ਚਲੋ ਮੈਂ ਤੇ ਅੰਦਰ ਰਹਿ ਕੇ ਵੀ ਬਹੁਤ ਕੁਝ ਸਮਝਿਆ। ਜਿੰਨੇ ਫੈਸਲੇ ਪੰਜਾਬ ਸਰਕਾਰ ਲੈ ਰਹੀ ਹੈ, ਚਾਹੇ ਜ਼ਮੀਨਾਂ ਵੇਚਣ ਵਾਲੇ, ਚਾਹੇ ਹੋਰ ਜਿਨ੍ਹਾਂ ਨੂੰ ਲੈ ਕੇ ਲੋਕ ਵਿਰੋਧ ਕਰਦੇ ਆ, ਹੁਣ ਲੋਕ ਸਰਕਾਰ ਨੂੰ ਇਹ ਲੱਗਦਾ ਕਿ ਆਪੋਜੀਸ਼ਨ ਵਿਰੋਧ ਕਰ ਰਹੀ ਹੈ, ਪਰ ਐਕਚੁਅਲ 'ਚ ਲੋਕ ਵਿਰੋਧ ਕਰਦੇ ਆ। ਫੈਸਲੇ ਕੈਬਨਿਟ 'ਚ ਹੋ ਰਹੇ ਆ, ਕੈਬਨਿਟ ਦੀ ਪ੍ਰਧਾਨਗੀ ਮੁੱਖ ਮੰਤਰੀ ਕਰਦੇ ਆ, ਪਰ ਕੈਬਨਿਟ 'ਚੋਂ 16 ਬੰਦੇ ਵੀ ਹੈਗੇ ਆ, ਇਨਕਲੂਡਿੰਗ ਮੁੱਖ ਮੰਤਰੀ ਸਾਹਿਬ। ਉਹ ਵੀ ਉਨੇ ਹੀ ਜ਼ਿੰਮੇਵਾਰ ਨੇ ਉਹਨਾਂ ਸਾਰੇ ਫੈਸਲਿਆਂ ਨੂੰ ਲੈ ਕੇ। ਪਰ ਸਵਾਲ ਵੱਡਾ ਹੈ, ਉਹ ਜਦੋਂ ਬਾਹਰ ਲੋਕਾਂ 'ਚ ਜਾਂਦੇ ਆ ਮਿਨਿਸਟਰਸ, ਉਹ ਚੋਰੀ ਛਿਪੇ ਜਾਂ ਕਹਿ ਲਓ ਕਿ ਜਦੋਂ ਇਕੱਲੇ ਬੈਠੇ ਹੋਣ, ਉਹ ਯਾਰ ਕੀ ਕਰੀਏ, ਦਿੱਲੀ ਵਾਲੇ ਆਪ ਹੀ ਸਾਰਾ ਕੁਝ ਕਰਾਈ ਜਾਂਦੇ। ਪਰ ਕੀ ਉਹਨਾਂ ਨੂੰ ਇਹ ਨਹੀਂ ਸਮਝ ਆ ਰਿਹਾ ਕਿ ਕਰ ਤੇ ਭਰਾ ਤੁਸੀਂ ਰਹੇ ਹੋ, ਕਸੂਰਵਾਰ ਤੇ ਤੁਸੀਂ ਹੋ?
ਜ਼ਿੰਮੇਵਾਰੀਆਂ ਤੁਹਾਡੀਆਂ ਵੀ ਬਣਦੀਆਂ।
ਹੁਣ ਮੈਂ ਤੁਹਾਨੂੰ ਇੱਥੇ ਇੱਕ ਗੱਲ ਦਾ ਜਵਾਬ ਦਿਆਂਗਾ। ਜਦੋਂ ਸੰਵਿਧਾਨ ਦੀ ਸਹੁੰ ਚੁੱਕੀ ਜਾਂਦੀ ਹੈ, in the name of God ਚੁੱਕੀ ਜਾਂਦੀ ਹੈ, in the name of God ਚੁੱਕੀ ਜਾਂਦੀ ਹੈ। ਜੋ ਕਰਾ ਰਿਹਾ ਜੀ ਉਹ ਗੋਡ ਹੀ ਕਰਾ ਰਿਹਾ, ਅਸੀਂ ਕੁਛ ਨਹੀਂ ਕਰ ਰਹੇ। ਇਹਦੇ ਤੋਂ ਤੁਸੀਂ ਕੀ ਮੀਨਿੰਗ ਲੈਂਦੇ ਹੋ? ਇਹਦੇ ਉਹ ਮੀਨਿੰਗ ਦੇਖੋ ਨਾ, ਕੀ ਲਿਆ ਤੁਸੀਂ?
ਉਹ ਤੇ ਫਿਰ ਇਹ ਕਿ ਹਾਂ,
ਗੋਡ ਨੇ ਤੇ ਕੁਛ ਨਹੀਂ ਕੀਤਾ। ਗੋਡ ਨੇ ਇਹ ਤਾਂ ਨਹੀਂ ਕਿਹਾ ਵੀ ਆਪਣੇ ਲੋਕਾਂ ਦਾ ਬੇੜਾ ਆਪ ਗਰਕ ਕਰ ਦਿਓ। ਦਿਮਾਗ ਨਹੀਂ ਹੈਗਾ ਤੇ ਘਰ ਨੂੰ ਜਾਓ, ਫਿਰ ਘਰ ਨੂੰ ਜਾਓ, ਕਾਹਦੇ ਲਈ ਬੈਠੇ ਹੋ ਇੱਥੇ? ਕਿਉਂ ਆਪਣੇ ਆਪ ਲਈ ਜ਼ਿਆਦਤੀ ਕਰ ਰਹੇ ਹੋ? ਇਸ ਵੇਲੇ ਮੈਂ ਤੁਹਾਨੂੰ ਇੱਕ ਰੈਫਰੈਂਸ ਦੇ ਰਿਹਾ, ਡਾਕਟਰ ਹਰਸ਼ਿੰਦਰ ਕੌਰ ਪਟਿਆਲਾ ਦੀ ਹੈ।
ਹੂੰ
ਉਹਨਾਂ ਨੇ ਇੱਕ ਇੰਟਰਵਿਊ 'ਚ ਇਹ ਗੱਲ ਕਹੀ ਸੀ ਕਿ ਜੇ ਪੰਜਾਬ ਦੇ ਕਰਪਟ ਆਫੀਸਰਸ ਦੀ ਜਾਇਦਾਦ ਨੂੰ ਇਕੱਠਾ ਕਰ ਲਿਆ ਜਾਏ ਤੇ ਪੰਜਾਬ ਦਾ ਕਰਜ਼ਾ ਲੱਥ ਜਾਂਦਾ।
ਨਹੀਂ, ਉਹ ਜਿਹੜਾ ਪਿਛਲੇ 2 ਮਹੀਨੇ ਪਹਿਲੇ ਜਿਹੜੇ ਉਹ ਬਿਸਤਰੇ ਤੇ ਪੈਸੇ ਪਏ ਸੀ 40 ਸੈਕਟਰ ਤੇ, ਉਹ ਤੋਂ ਪਤਾ ਹੀ ਲੱਗ ਗਿਆ ਲੋਕਾਂ ਨੂੰ। ਜੇ ਇੱਕ ਅਫਸਰ ਦੇ ਘਰੋਂ 8 ਕਰੋੜ ਮਿਲ ਸਕਦਾ ਤੇ ਪਤਾ ਨਹੀਂ ਕਿੱਥੇ ਕਿੱਥੇ ਪਿਆ ਹੋਣਾ।
ਕਿੱਥੇ ਕਿੱਥੇ ਪਿਆ ਹੋਣਾ।
ਉਹ ਤੇ ਇੱਕ ਅਫਸਰ ਹੈ।
ਮੈਂ ਤੁਹਾਨੂੰ ਇੱਥੇ ਇੱਕ ਗੱਲ ਆਫ the record ਦੱਸ ਰਿਹਾ। ਇੱਕ IAS officer, home secretary rank, ਇਮਾਨਦਾਰ, ਉਹਨਾਂ ਦੀ ਜਿਹੜੀ ਸ਼ਬਦਾਵਲੀ ਹੈ ਉਹਦਾ ਮੈਂ ਇਸਤੇਮਾਲ ਕਰ ਰਿਹਾ।
ਜਦੋਂ ਸ਼ਬਦ ਉਹਨਾਂ ਦੇ ਨੇ, ਪਰ ਬੋਲ ਤੁਸੀਂ ਰਹੇ ਹੋ ਜਿਹੜਾ ਹੁਣ ਬੋਲੋਗੇ।
ਸ਼ਬਦ ਉਹਨਾਂ ਦੇ ਨੇ, ਬੋਲ ਮੈਂ ਰਿਹਾ। ਉਹਨਾਂ ਨੇ ਇਹ ਕਿਹਾ, ਜਦੋਂ ਮੈਂ ਆਪਣੀ ਇਨਕਮ ਟੈਕਸ ਦੀ ਰਿਟਰਨ ਭਰੀ, ਗਵਰਨਮੈਂਟ ਨੂੰ ਸਬਮਿਟ ਕੀਤੀ, ਤੇ ਮੈਨੂੰ ਸ਼ਰਮ ਆ ਰਹੀ ਸੀ ਕਿ ਮੈਂ ਹੋਮ ਸੈਕਟਰੀ ਪੰਜਾਬ ਦਾ ਵਾਂ, ਹੋਮ ਸੈਕਟਰੀ ਪੰਜਾਬ, ਜਦ ਕਿ ਹਰ ਆਫੀਸਰ ਦੀ ਉਸ ਵੇਲੇ ਜਿਹੜੀ ਹੈ ਰਿਟਰਨ ਜਿਹੜੀ ਹੈ ਇਨਕਮ ਟੈਕਸ ਦੀ 100 ਤੋਂ 150, 200 ਕਰੋੜ ਦੇ ਵਿੱਚ ਸੀ।
ਤੇ ਉਹਨਾਂ ਦੀ ਕਿੰਨੀ?
ਉਹਨਾਂ ਦੀ ਲੱਖਾਂ ਵਿੱਚ ਵੀ ਨਹੀਂ ਸੀ। ਇਮਾਨਦਾਰੀ ਜਿਹੜੀ ਹੈ ਨਾ, ਇਮਾਨਦਾਰੀ ਦੇ ਵਿੱਚ ਇੰਨਾ ਕੋਈ ਕੰਮ ਹੁੰਦਾ, ਨੰਗੀ ਨਹਾਏ ਕੀ ਤੇ ਨਿਚੋੜੇ ਕੀ। ਮਾਫ ਕਰਨਾ, ਇਹ ਗੱਲ ਮੈਨੂੰ ਕਹਿਣੀ ਪੈ ਰਹੀ ਹੈ ਕਿਉਂਕਿ ਇਹ ਇੱਕ ਆਮ ਅਖਾਣ ਹੈ, ਪ੍ਰਚਲਨ ਵਿੱਚ ਹੈ ਪੰਜਾਬ ਦੇ ਵਿੱਚ, ਔਰ ਇਸ ਨੂੰ ਬੜੇ ਤੁਹਾਡੇ ਸੂਝਵਾਨ ਦਰਸ਼ਕ ਜਿਹੜੇ ਨੇ ਸਮਝ ਗਏ ਹੋਣਗੇ। ਜਿਹੜਾ ਇਮਾਨਦਾਰ ਆਦਮੀ ਹੈ ਉਹਦੇ ਤੋਂ ਤੇ ਆਪਣੀ ਕਾਰ ਦੇ ਟਾਇਰ ਵੀ ਨਹੀਂ ਬਦਲਦੇ। ਨਵੇਂ ਟਾਇਰ ਪਾਉਣੇ ਹੋਣ ਨਾ, ਉਹ ਵੀ ਨਹੀਂ ਬਦਲਦੇ, ਤੇ ਇੱਥੇ ਨਵੀਂ ਫਾਰਚੂਨਰ ਜਾਂ ਮਰਸੀਡੀਜ਼ ਲਿਆਉਂਦੇ ਨੇ।
ਸਹੀ ਗੱਲ ਹੈ। ਉਹ ਇਸ ਤੋਂ 50,000 ਕਿੱਥੋਂ ਲੈ ਕੇ ਆਉਣਾ?
ਇਹ ਸਰਕਾਰ ਨੂੰ ਨਹੀਂ। ਇੱਕ ਮੈਂ ਇਸ ਰਿਟ ਦੇ ਵਿੱਚ ਹੋਰ ਵੀ ਗੱਲ ਕਹੀ ਹੈ, 92 ਐਮਐਲਏਆਂ ਦੀ ਗੱਲ ਚੱਲ ਰਹੀ ਸੀ, ਉਹਨਾਂ ਦੇ ਜਿੰਨੇ ਖਰਚੇ ਹੋਏ ਨੇ, ਮੈਂ ਕਿਹਾ ਜੀ ਆਮ ਆਦਮੀ ਪਾਰਟੀ ਤੋਂ ਰਿਕਵਰ ਕਰੋ ਨਾ।
ਜਿਹੜੀ ਉਹ ਦਿੱਲੀ ਕੈਂਪੇਨ ਵਾਲੀ।
ਦਿੱਲੀ ਕੰਪੇਨ ਵਾਲੀ ਨਾ ਟਰਾਂਸਪੇਰੈਂਸੀ ਕਮਿਸ਼ਨ ਦੀ ਅਜੇ ਨੀਂਦ ਖੁੱਲੀ ਹੈ, ਉਹਨੂੰ ਵੀ ਫਿਰ ਘਰ ਨੂੰ ਤੋਰਨਾ ਪਏਗਾ, ਕਿਉਂਕਿ ਕੰਮ ਮੇਰਾ ਵੱਧ ਜਾਂਦਾ ਜਦੋਂ ਇਹ ਕੰਮ ਨਹੀਂ ਕਰਦੇ, ਮੇਰਾ ਕੰਮ ਵੱਧਦਾ। ਮੈਂ ਆਪਣੇ ਪੰਜਾਬ ਲਈ ਗੱਲ ਕਰਦਾ, ਮੈਂ ਕਿਸੇ ਤੇ ਅਹਿਸਾਨ ਨਹੀਂ ਕਰ ਰਿਹਾ, ਕਿਸੇ ਨਾਲ ਦੁਸ਼ਮਣੀ ਨਹੀਂ, ਕਿਸੇ ਨਾਲ ਦੋਸਤੀ ਨਹੀਂ, ਕਿਸੇ ਨਾਲ ਵੈਰ ਨਹੀਂ, ਕਿਸੇ ਨਾਲ ਵਿਰੋਧ ਨਹੀਂ, ਲੇਕਿਨ ਇੱਕ ਗੱਲ ਜ਼ਰੂਰ ਹੈ, ਪੰਜਾਬ ਦੇ ਹੱਕਾਂ ਦੀ ਗੱਲ ਹੁੰਦੀ ਰਹੀ ਹੈ, ਹੁੰਦੀ ਰਹੇਗੀ। ਤੇ ਪੰਜਾਬੀ ਸਪੂਤ ਵੀ ਬੜੇ ਨੇ। ਜੇ ਮੈਂ ਅੱਜ ਇਹ ਗੱਲ ਕਹਾਂ ਵਾਰਿਸ ਸ਼ਾਹ ਦੀ, ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਆ ਰਹੀਆਂ ਨੇ। ਪੰਜਾਬ ਦੇ ਲੋਕਾਂ ਵਿੱਚ ਜੋਸ਼ ਤੇ ਜਜ਼ਬੇ ਦੀ ਕੋਈ ਕਮੀ ਨਹੀਂ। ਜੇ ਸਰਕਾਰ ਹੀ ਨਲਾਇਕਾਂ ਦੀ ਹੋਵੇ, ਜਿਹੜੀ ਮੈਂ ਕੋਰਟ ਦੇ ਵਿੱਚ ਇਹ ਗੱਲ ਕਹੀ ਵੀ incompetent and ineligible ministers have been arrayed as such, they doesn't have right to continue as ministers, ਤੇ ਇਹਦੇ ਕੀ ਗਲਤ ਗੱਲ ਹੈ? ਤੇ ਇਹ ਜੀ ਪੰਜਾਬ ਨੂੰ ਕੋਈ ਜਵਾਬ ਨਹੀਂ ਆਇਆ ਤਸੱਲੀ ਬਖਸ਼। ਦੇਖਦੇ ਹਾਂ ਅਗਲੀ ਵਾਰੀ ਕੀ ਦਿੰਦੇ ਨੇ ਜਵਾਬ।
ਅੱਛਾ, ਹੁਣ ਜਿਹੜੀ ਅਗਲੀ ਡੇਟ ਪਈ ਹੈ, ਕਿਉਂਕਿ ਮਾਮਲਾ ਹੁਣ ਦੇਖੋ ਇਹ ਤੇ ਹੈ ਨਹੀਂ ਕਿ ਕੋਰਟ ਨੇ ਖਾਰਜ ਕਰਤਾ।
ਇਹ ਇੱਕ ਗੱਲ ਹੋਰ, ਫਿਰ ਇਹਨਾਂ ਨੇ 11 ਡੀਜੀਪੀ ਹੋਰ ਬਣਾਤੇ।
ਹਾਂ, ਉਹ ਵੀ ਬਰਡਨ ਹੈ।
ਉਹ ਵੀ ਮੈਂ ਨੋਟਿਸ ਦਿੱਤਾ ਇਹਨਾਂ ਨੂੰ 17 ਜੁਲਾਈ 2025 ਨੂੰ ਵੀ ਇਹ ਕਾਹਦੇ ਲਈ ਲਾਤੇ ਆ। ਇੱਕ ਤਾਂ ਰੈਗੂਲਰ ਹੁੰਦਾ ਨਹੀਂ ਪਿਆ ਤੁਹਾਡੇ ਕੋਲੋਂ ਜਿਹੜਾ ਲੱਗਾ ਹੋਇਆ,
ਨਹੀਂ, ਜਿਹੜਾ ਲੱਗਿਆ ਉਹ ਤੇ ਆਪ ਐਡਹੋਕ ਹੈ,
ਅਡੌਕ ਤੇ ਹੈ, ਤੇ 22 ਟੋਟਲ ਹੋ ਗਏ ਨੇ।
ਸ਼ਾਇਦ ਉਸੇ ਕਰਕੇ ਨਾ ਹੋਏ ਨਾ ਕਿ ਨਾਰਾਜ਼ ਨਾ ਹੋ ਜਾਣ, ਉਹਨਾਂ ਨੂੰ ਡੀਜੀਪੀ ਰੈਂਕ ਦੇ ਦਿਓ, ਬਾਕੀ ਤੇ ਚੱਲਣ ਦਿਓ ਕੰਮ, ਆਪਣੀ ਗੱਡੀ ਚੱਲ ਰਹੀ ਹੈ।
ਇਸ ਦਾ ਮਤਲਬ ਇਹ ਹੈ ਵੀ ਇਹਨਾਂ ਦੀ ਦੁਰਵਰਤੋਂ ਕਰਕੇ ਸਰਕਾਰ ਪੰਜਾਬ ਦੇ ਲੋਕਾਂ ਦੀ ਆਵਾਜ਼ ਦਬਾਉਣੀ ਚਾਹੁੰਦੀ ਹੈ।
ਤੇ ਹੋਰ ਤੁਹਾਡੇ ਹਿਸਾਬ ਨਾਲ ਕੀ ਹੋ ਰਿਹਾ? ਹੁਣ ਦੇ ਚੀਫ ਸੈਕਟਰੀ ਤੋਂ ਪਹਿਲਾਂ ਜਿਹੜਾ ਚੀਫ ਸੈਕਟਰੀ ਲੱਗਿਆ ਸੀ ਉਹ ਵੀ ਇਦਾਂ ਹੀ ਸੀ। ਕਈ ਅਫੀਸਰ ਜਿਹੜੇ ਸੀਨੀਅਰ ਸੀਗੇ ਉਹਨਾਂ ਨੂੰ ਸੁਪਰਸੀਡ ਕਰਕੇ ਲਾਇਆ ਗਿਆ ਸੀ।
ਲਾਇਆ ਗਿਆ ਸੀ।
ਠੀਕ ਹੈ, ਚੱਲ ਹੁਣ ਜਿਹੜਾ ਇਹ ਨਵਾਂ ਇੱਕ ਸ਼ਗੂਫਾ ਚੱਲ ਰਿਹਾ 2-3 ਦਿਨ ਤੋਂ, ਜਿਹੜਾ ਪਾਵਰ ਸੈਕਟਰੀ ਲਾਇਆ ਉਹਨੂੰ ਸੀਐਮਡੀ ਦੇ ਚਾਰਜ ਦੇ ਤੇ, ਜਦਕਿ ਸੀਐਮਡੀ ਪੀਐਸਪੀਸੀਐਲ ਦਾ ਹੋਣਾ ਚਾਹੀਦਾ ਪ੍ਰਿੰਸੀਪਲ ਸੈਕਟਰੀ ਜਾਂ ਐਡੀਸ਼ਨਲ ਚੀਫ ਸੈਕਟਰੀ ਰੈਂਕ ਦਾ, ਉਹ ਸੈਕਟਰੀ ਰੈਂਕ ਹੈ।
ਪਰ
ਹੁਣ ਜਦੋਂ ਰੌਲਾ ਪਿਆ, ਕੋਰਟ 'ਚ ਮਾਮਲਾ ਗਿਆ, ਇੰਜੀਨੀਅਰਸ ਐਸੋਸੀਏਸ਼ਨ ਪਿੱਛੇ ਗਈ, ਮੈਂ ਕੱਲ੍ਹ ਉਹਦਾ ਜ਼ਿਕਰ ਵੀ ਕਰ ਰਿਹਾ ਸੀ, ਤੇ ਅਗਲਿਆਂ ਨੇ ਰੂਲ ਹੀ ਚੇਂਜ ਕਰਤੇ, ਕੈਬਨਿਟ ਬੁਲਾ ਕੇ ਕਹਿੰਦੇ ਜੀ ਠੀਕ ਹੈ ਜੀ ਚੇਂਜ, ਕਿ ਜੀ ਹੁਣ ਤੋਂ ਸੈਕਟਰੀ ਰੈਂਕ ਵਾਲਾ ਬੰਦਾ ਲੱਗ ਸਕਦਾ। ਅਗਲੇ ਨੇ ਕਾਨੂੰਨ ਹੀ ਬਦਲਤਾ।
ਇੱਕ ਗੱਲ ਦੱਸਦੇ ਹਾਂ ਤੁਹਾਨੂੰ, ਸੁਪਰੀਮ ਕੋਰਟ ਇਹ ਕਹਿੰਦੀ ਏ ਕਿ ਜਦੋਂ ਕੋਈ ਜੱਜਮੈਂਟ ਆ ਗਈ ਏ, ਜੁਡੀਸ਼ੀਅਲ ਵਰਡਿਕਟ ਆ ਗਿਆ, ਤੇ ਸਰਕਾਰ ਦੇ ਕੋਲ ਕਾਨੂੰਨ ਬਣਾਉਣ ਦਾ ਕੋਈ ਅਖਤਿਆਰ ਨਹੀਂ ਰਹਿ ਜਾਂਦਾ। ਮੈਨੂੰ ਨਹੀਂ ਪਤਾ ਕਿ ਕੰਮ ਕਿਵੇਂ ਚੱਲ ਰਹੇ ਨੇ।
ਇਹ ਗੱਲ ਤੁਹਾਡੇ ਇਸ ਜਿਹੜੇ ਰੈਫਰੈਂਸ ਦੀ ਗੱਲ ਕੀਤੀ ਹੈ ਤੁਸੀਂ, ਇਹਦੇ ਵਿੱਚ ਇਹ ਵਿਚਾਰ ਆਇਆ ਜਾਂ ਨਹੀਂ ਆਇਆ, ਇਹ ਮੈਨੂੰ ਨਹੀਂ ਪਤਾ।
ਅੱਛਾ, ਮੈਨੂੰ ਇੱਕ ਗੱਲ ਹੋਰ ਦੱਸੋ ਕਿ ਹੁਣ ਜਦੋਂ ਅਗਲੀ ਹੀਅਰਿੰਗ ਹੈ, ਕੀ ਪੰਜਾਬ ਸਰਕਾਰ ਉਦੋਂ ਤੱਕ ਜ਼ਮੀਨਾਂ ਵੇਚ ਸਕਦੀ? ਕਿਉਂਕਿ ਉਹ ਤੇ ਆਪਣਾ ਪ੍ਰੋਸੈਸ ਸ਼ੁਰੂ ਕਰਕੇ ਬੈਠੇ ਹੈ। ਉਹ ਤੇ ਕਹਿੰਦੇ ਜੀ ਪੁੱਡਾ ਨੇ ਨੋਟਿਸ ਵੀ ਜਾਰੀ ਕਰਤੇ, ਆਈਡੈਂਟੀਫਾਈਡ ਵੀ ਕਰ ਲਿਆ। ਪਿਛਲੀ ਕੈਬਨਿਟ ਵਿੱਚ ਉਹਨਾਂ ਨੇ ਕਹਿਤਾ ਜੀ ਜਿਹੜੀ ਉਹ ਥਰਮਲ ਵਾਲੀ ਜ਼ਮੀਨ ਹੈ, ਇੰਨੀ ਬੱਸ ਸਟੈਂਡ ਲਈ ਰੱਖ ਲਓ, ਇੰਨੀ ਇਸ ਚੀਜ਼ ਲਈ ਰੱਖ ਲਓ, ਇੰਨੀ ਇਸ ਚੀਜ਼ ਲਈ। ਉਹ ਤਾਂ ਆਪਣੇ ਕੰਮ ਕਰੀ ਜਾ ਰਿਹਾ। ਫਿਰ ਕੀ ਉਹ ਕੋਰਟ ਦੀ ਅਵਮਾਨਨਾ ਹੈ ਜਾਂ ਨਹੀਂ ਹੈ?
2 ਦਿਨ ਪਹਿਲੇ ਮੈਂ ਮਾਨਯੋਗ ਹਾਈਕੋਰਟ ਹੀ ਸੀ ਤੇ ਇਦਾਂ ਦਾ ਇੱਕ ਮੈਟਰ ਚੱਲ ਰਿਹਾ ਸੀ ਕੋਰਟ ਵਿੱਚ, ਤੇ ਜੱਜ ਸਾਹਿਬ ਨੇ ਇਹ ਪੁੱਛਿਆ ਵੀ ਇਹ ਦੱਸੋ ਜੇਲ੍ਹ ਕਿੰਨੇ ਜਾਣਾ। ਜੱਜ ਸਾਹਿਬ ਨੂੰ ਇਹ ਪੁੱਛਣਾ ਪਿਆ।
ਉਹ ਫਿਰ ਕਿਤੇ ਕਿਸੇ ਨੇ
ਕਿਤੇ ਕਿਤੇ ਇਹ ਗੱਲ ਜਾਂ ਇਹ ਸੈਂਟੈਂਸ ਜਾਂ ਇਹ ਘਟਨਾਕ੍ਰਮ ਰਿਪੀਟ ਨਾ ਹੋ ਜਾਏ।
ਨਹੀਂ, ਪਰ ਕੁਝ ਤੇ ਜਾ ਚੁੱਕੇ ਪਹਿਲਾਂ, ਉਹਨਾਂ ਤੇ ਚਲੇ ਜਾਣਾ ਵਾਪਸ।
ਨਹੀਂ, ਉਹ ਜਾਣਗੇ ਕਿੱਥੇ? ਦਿੱਲੀ ਬੜੀ ਦੂਰ ਹੈ, ਰਸਤੇ 'ਚ ਬੁੜੈਲ ਜੇਲ੍ਹ ਵੀ ਹੈ, ਪਟਿਆਲਾ ਜੇਲ੍ਹ ਵੀ ਹੈ। ਇਹ ਇਹਨਾਂ ਨੂੰ ਆਪਸ਼ਨ ਦੇ ਦਿਆਂਗੇ ਅਸੀਂ ਵੀ ਜਾਣਾ ਕਿੱਥੇ ਜੇ, ਇਹ ਦੱਸ ਦਿਓ, ਜਾਂ ਤਿਹਾੜ 'ਚ ਹੀ ਜਾਣਾ ਜੇ। ਜਾਣਾ ਇਹਨਾਂ ਨੂੰ ਜੇਲ੍ਹ ਹੀ ਪੈਣਾ ਜੇ ਇਹਨਾਂ ਨੇ ਇਦਾਂ ਦਾ ਕੋਈ ਕੰਮ ਕੀਤਾ। ਕਿਉਂ? ਕਿਉਂਕਿ ਜਦੋਂ ਮਾਮਲਾ ਮਾਨਯੋਗ ਅਦਾਲਤ ਦੇ ਵਿਚਾਰ ਅਧੀਨ ਹੈ, ਜੇ ਇਦਾਂ ਦਾ ਕੰਮ ਕਰਦੇ ਆ ਫਿਰ ਇਹ ਆਪਣੇ ਰਿਸਕ ਤੇ ਕਰਨਗੇ। ਕੀ ਇਹ ਅਜਿਹਾ ਦਿਨ ਦੇਖਣਾ ਚਾਹਣਗੇ? ਇਹ ਗੱਲ ਦੇਖਣ ਵਾਲੀ ਹੈ। ਔਰ ਏਜੀ ਪੰਜਾਬ ਜਿਹੜਾ ਉਹ ਇਹਨਾਂ ਨੂੰ ਕਿੰਨੀ ਕੁ ਸਲਾਹ ਦੇਗਾ ਜਾਂ ਕੀ ਕਰੇਗਾ? ਜ਼ਰੂਰ ਮੀਟਿੰਗ ਹੋਈ ਹੋਏਗੀ ਕੈਬਨਿਟ ਦੀ ਜਾਂ ਮੁੱਖ ਮੰਤਰੀ ਸਾਹਿਬ ਦੀ, ਔਰ ਉਹਨਾਂ ਨੇ ਕੀ ਸਲਾਹ ਦਿੱਤੀ ਹੈ ਜਾਂ ਟੀਮ ਕਿਹਦੇ ਤੋਂ, ਜਦੋਂ ਤੱਕ ਇਹ ਸਲਾਹਾਂ ਕਰਨਗੇ ਕਰਨਗੇ, ਕੁਛ ਛੁੱਟੀਆਂ ਖਤਮ ਹੋ ਜਾਣੀਆਂ।
ਹੁਣ ਪੀਡੀਸੀ ਵਾਲਾ ਮਸਲਾ ਦੱਸੋ, ਉਹ ਕੀ ਹੈ?
ਤੇ
ਉਹਦੇ ਤੇ ਕੀ ਤੁਹਾਡੀ ਮਤਲਬ ਕੀ ਲੱਗ ਰਿਹਾ ਕਿ ਤੁਹਾਨੂੰ ਕਰਨਾ ਚਾਹੀਦਾ ਹੈ?
ਉਹ ਅਜੇ
ਤੇ ਉਹ ਚਿੱਟਾ ਹਾਥੀ, ਦੇਖੋ ਇਹਦੇ ਤੇ ਕੋਈ ਡਾਊਟ ਨਹੀਂ, ਪਰ ਜਿਵੇਂ ਪੀਡੀਸੀ ਬਣਾਇਆ ਗਿਆ, ਚਲੋ ਬਣਿਆ ਤੇ ਪੁਰਾਣੀ ਸਰਕਾਰਾਂ ਦੇ ਵੇਲੇ ਸੀ, ਪਰ ਜਿਸ ਤਰ੍ਹਾਂ ਇਹਨੂੰ ਐਕਟੀਵੇਟ ਹੁਣ ਕੀਤਾ ਗਿਆ 2023 ਦੇ ਅਖੀਰਲੇ ਮਹੀਨੇ ਚੋਂ, ਮੈਨੂੰ ਯਾਦ ਹੈ ਸੀਨੀਅਰ ਸਲਾਹਕਾਰ, ਮੇਰੇ ਖਿਆਲ ਨਾਲ ਉਹਦੀ ਤਨਖਾਹ ਵੀ ਮੁੱਖ ਮੰਤਰੀ ਤੋਂ ਜ਼ਿਆਦਾ। ਮੁੱਖ ਮੰਤਰੀ ਨੂੰ ਸਰਕਾਰ ਨੂੰ ਸਲਾਹ ਦੇਣ ਵਾਲੇ ਦੀ ਬੰਦਾ ਤਨਖਾਹ ਜਿਹੜੀ ਉਹ ਮੁੱਖ ਮੰਤਰੀ ਤੋਂ ਜ਼ਿਆਦਾ ਹੈ ਤਨਖਾਹ। ਫਿਰ ਸਲਾਹਕਾਰ ਵੀ ਨੇ, ਫਿਰ ਜੂਨੀਅਰ ਸਲਾਹਕਾਰ ਵੀ ਨੇ, ਮਤਲਬ ਲੱਖਾਂ 'ਚ ਹੀ ਹੈ ਤਨਖਾਹ, ਲੱਖਾਂ ਤੋਂ ਥੱਲੇ ਨਹੀਂ ਹੈ। ਫਿਰ ਕੋਠੀ, ਗੱਡੀਆਂ, ਲੱਲਾ ਬਾਬਾ ਸਾਰਾ ਕੁਝ ਹੈ। ਹੁਣ ਇਹ ਦੱਸੋ ਕਿ ਉਹਨਾਂ ਸਲਾਹਾਂ ਦਾ ਕਿੰਨਾ ਕੁ ਕੰਮ ਪੰਜਾਬ 'ਚ ਹੋ ਰਿਹਾ ਔਰ ਤੁਹਾਡੀ ਕੀ ਤਿਆਰੀ ਹੈ?
ਇਹ ਸਮੇਂ ਤੋਂ ਪਹਿਲੇ ਬੋਲਣਾ ਜਿਹੜਾ ਠੀਕ ਨਹੀਂ ਹੈ।
ਅੱਛਾ, ਠੀਕ ਨਹੀਂ,
ਦੂਜੀ ਚੀਜ਼,
ਮਤਲਬ ਨਵੇਂ ਸਾਲ ਤੇ ਬਲਾਸਟ ਕਰੋਗੇ?
ਇਹ ਚੇਤਾਵਨੀ ਹੈ ਜਿਹੜੀ ਤੁਸੀਂ ਉਹਨਾਂ ਨੂੰ ਦੇ ਦਿੱਤੀ ਹੈ ਵੀ ਆਪਣਾ ਆਪਣਾ ਬੋਰੀ ਬਿਸਤਰਾ ਦੇਖ ਲਓ ਵੀ ਕਿਵੇਂ ਆ।
ਗੇੜੀ ਕਿਹੜੀ ਲਾ ਕੇ ਆਏ ਤੁਸੀਂ? ਕਿਹੜਾ ਇੱਕ ਕੋਠੀਆਂ ਵਾਲੀ ਵੀ ਤੁਸੀਂ ਪਾਈ ਸੀ, ਉਹਦਾ ਕੀ? ਕਿਉਂਕਿ ਦੇਖੋ ਇੱਕ ਸ਼ੀਸ਼ ਮਹਿਲ ਦੀ ਚਰਚਾ ਤੇ ਪੰਜਾਬ 'ਚ ਵੀ ਹੋ ਗਈ, ਠੀਕ ਹੈ, ਬੜਾ ਰੌਲਾ ਪਿਆ ਪੋਲਿਟਿਕਸ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਕਿ ਜੀ ਸ਼ੀਸ਼ ਮਹਿਲ ਪਾਰਟ 2 ਬਣ ਗਿਆ, ਪਰ ਇਦਾਂ ਦੀ ਕੋਈ ਗੱਲ ਹੈ ਵੀ? ਉਹਨਾਂ ਨੇ ਤਾਂ ਕਹਿ ਤਾ ਜੀ ਮੇਰਾ ਕੈਂਪ ਆਫਿਸ ਹੈ।
ਔਰ ਜੇ ਕੈਂਪ ਆਫਿਸ 'ਚ ਜਿਹੜੇ ਕੇਜਰੀਵਾਲ ਸਾਹਿਬ ਰੁਕ ਰਹੇ ਆ, ਫਿਰ ਤੇ ਤੁਸੀਂ ਸਮਝ ਲਓ ਸੀਐਮ ਹੀ ਨੇ। ਬਈ ਮੁੱਖ ਮੰਤਰੀ ਦਾ ਕੈਂਪ ਆਫਿਸ ਜਿਹਨੂੰ ਜਸਟੀਫਾਈ ਕੀਤਾ ਜਾ ਰਿਹਾ ਹੈ ਕਿ ਜੀ 50 ਨੰਬਰ ਕੋਠੀ ਜਿਹੜੀ ਉਹ ਤੇ ਮੇਰਾ ਕੈਂਪ ਆਫਿਸ ਹੈ, ਵਿਰੋਧੀ ਐਵੇਂ ਰੌਲਾ ਪਾ ਰਹੇ ਜੀ ਕੇਜਰੀਵਾਲ ਸਾਹਿਬ ਦਾ ਘਰ ਹੈ, ਪਰ ਕੇਜਰੀਵਾਲ ਸਾਹਿਬ ਉੱਥੇ ਰੁਕ ਰਹੇ ਆ। ਤੇ ਸੀਐਮ ਦੇ ਕੈਂਪ ਆਫਿਸ 'ਚ ਕੇਜਰੀਵਾਲ ਸਾਹਿਬ ਦਾ ਰੁਕਣਾ ਤੇ ਫਿਰ ਇਹ ਹੈ ਕਿ ਫਾਈਲਾਂ ਫਿਰ ਉਹੀ ਸਾਈਨ ਕਰ ਰਹੇ, ਕੈਂਪ ਆਫਿਸ ਇਹਦੇ ਲਈ ਹੁੰਦਾ। ਹੁਣ ਤੁਸੀਂ ਜਿਹੜਾ ਇੱਕ ਉਹ ਕੋਠੀਆਂ ਵਾਲਾ ਮਸਲਾ ਛੇੜਿਆ ਸੀ, ਉਹ ਹੈ ਕੀ ਦਰਅਸਲ ਸਾਰਾ?
ਮੈਂ ਕੋਠੀਆਂ ਵਾਲੇ ਮਸਲੇ ਤੇ ਅਜੇ ਕੋਈ ਗੱਲ ਨਹੀਂ ਕੀਤੀ, ਇਹ ਤੁਹਾਡੇ ਧਿਆਨ ਵਿੱਚ ਨਹੀਂ ਹੈ, ਮੈਂ ਨਹੀਂ ਗੱਲ ਕੀਤੀ ਉਹਦੇ ਤੇ।
ਅੱਛਾ।
ਮੈਂ ਇਹ ਕਰੈਕਸ਼ਨ ਦੇ ਰਿਹਾ ਤੁਹਾਨੂੰ। ਦੂਜੀ ਚੀਜ਼ ਇਹ ਹੈ, ਆ ਸਕਦੀ ਹੈ ਗੱਲ, ਇਹਦੇ ਕੋਈ ਦੋ ਰਾਵਾਂ ਨਹੀਂ। ਗੱਲ ਪੰਜਾਬ ਦੀ ਚੱਲੇਗੀ, ਹੁੰਦੀ ਰਹੇਗੀ ਤੇ ਹੋਣੀ ਵੀ ਹੈ। ਅੱਜ ਸਾਡੇ ਕੋਲ ਉਹ ਸ਼ਾਇਰ ਨਹੀਂ ਰਹੇ ਜਿਹੜੇ ਕਹਿੰਦੇ ਸੀਗੇ, ਵਾਗਾਂ ਛੱਡ ਦੇ ਹੰਝੂਆਂ ਵਾਲੀਏ ਨੀ, ਪੈਰ ਧਰਨ ਦੇ ਮੈਨੂੰ ਰਕਾਬ ਉੱਤੇ, ਮੇਰੇ ਦੇਸ਼ ਤੇ ਬਣੀ ਏ ਭੀੜ ਫੈਰੀ, ਟੁੱਟ ਪਏ ਨੇ ਵੈਰੀ ਪੰਜਾਬ ਉੱਤੇ। ਇਹ ਕਿੱਥੋਂ ਕਿੱਥੋਂ ਵੈਰੀ ਆ ਰਹੇ ਨੇ ਪੰਜਾਬ ਦੇ, ਇਹ ਦੇਖਣ ਵਾਲੀ ਗੱਲ ਹੋਏਗੀ, ਨਿਰਧਾਰਤ ਕਰਨ ਵਾਲੀ ਗੱਲ ਹੋਏਗੀ। ਪੰਜਾਬ ਦੀ ਜਿਹੜੀ ਜੁਡੀਸ਼ਰੀ ਹੈ, ਮਾਨਯੋਗ ਹਾਈ ਕੋਰਟ ਹੈ, ਉਸ ਨੂੰ ਇਹਦੇ ਉੱਤੇ ਜਿਹੜੀ ਵੀ ਗੱਲ ਕਹਿਣੀ ਪਏਗੀ ਬੜੀ ਸੋਚ ਵਿਚਾਰ ਨਾਲ ਕਹਿਣੀ ਪਏਗੀ। ਇਸ ਨੂੰ ਆਮ ਤੌਰ ਤੇ ਨਹੀਂ ਲਿਆ ਜਾ ਸਕਦਾ, ਕਿਉਂਕਿ ਜੋ ਮੁੱਦੇ ਮੈਂ ਉਠਾਏ ਨੇ ਇਹਦੇ ਵਿੱਚ ਬੜੇ ਸਾਫ਼ ਤੇ ਸਪਸ਼ਟ ਹੈ। ਮਾਨਯੋਗ ਸੁਪਰੀਮ ਕੋਰਟ ਨੇ ਬਾਰ-ਬਾਰ ਇਹ ਗੱਲ ਕਹੀ ਹੈ ਕਿ ਜਦੋਂ ਫੇਲ ਹੁੰਦੀ ਹੈ ਵੈਲਫੇਅਰ ਸਟੇਟ, ਤੇ ਫਿਰ ਕਨਸਟੀਟਿਊਸ਼ਨਲ ਕੋਰਟ ਨੂੰ ਆਪਣੀ ਜਿਹੜੀ ਚਹਿਲ ਪਹਿਲ ਹੈ, ਚਹਿਲ ਕਦਮੀ ਹੈ, ਟਹਿਲ ਕਦਮੀ ਹੈ, ਉਹਦੇ ਵਿੱਚ ਇਹਨਾਂ ਨੂੰ ਨੱਥ ਪਾਣੀ ਬਣਦੀ ਔਰ ਬਣਦੀ ਰਹੇਗੀ। ਇਹ ਵੀ ਗੱਲ ਨਾਲ।
ਪਰ ਇਹ ਮੈਨੂੰ ਇਹ ਦੱਸੋ, ਚਲੋ ਤੁਸੀਂ ਤੇ ਪਿਛਲੀਆਂ ਸਰਕਾਰਾਂ ਨੂੰ ਲੈ ਕੇ ਵੀ ਬਹੁਤ ਪਟੀਸ਼ਨਾਂ ਇੱਦਾਂ ਦੀਆਂ ਪਾਈਆਂ, ਕਿਹੜਾ ਬੰਦਾ ਜ਼ਿਆਦਾ ਢੀਠ ਲੱਗਿਆ ਤੁਹਾਨੂੰ ਜਵਾਬ ਦੇਣ 'ਚ, ਨਾ ਦੇਣ 'ਚ, ਕੰਮ ਕਰਨ 'ਚ, ਤੁਹਾਡੀ ਪਟੀਸ਼ਨਾਂ ਕੋਰਟ ਦੇ ਆਰਡਰਾਂ ਨੂੰ ਪੂਰਾ ਕਰਨ 'ਚ ਢੀਠ? ਮੈਂ ਚੰਗਾ ਨਹੀਂ ਕਹੂੰਗਾ, ਚੰਗੇ ਤੇ ਇਸ ਮਾਮਲੇ 'ਚ ਕੋਈ ਵੀ ਨਹੀਂ ਹੈ, ਪਰ ਸਭ ਤੋਂ ਢੀਠ ਕਿਹੜਾ?
ਇਹ ਕੈਟਾਗਰੀ ਜਿਹੜੀ ਹੈ, ਜਿਹੜੇ ਰਾਜਨੀਤਿਕ ਵਿਸ਼ੇਸ਼ਕ ਨੇ ਜਾਂ ਕ੍ਰਿਟਿਕ ਨੇ, ਉਹ ਜ਼ਿਆਦਾ ਬਿਹਤਰ ਇਹਦੇ ਤੇ।
ਨਹੀਂ, ਪਰ ਤੁਸੀਂ ਤੇ ਉਹਨਾਂ ਫੈਸਲਿਆਂ ਨੂੰ ਲਾਗੂ ਵੀ ਤੇ ਕਰਾਉਣਾ ਨਾ ਫਿਰ ਅੱਗੇ। ਉਹ ਲਾਗੂ ਕਰਨ 'ਚ, ਉਹਨੂੰ ਮੰਨਣ 'ਚ ਜਾਂ ਪੰਜਾਬ ਨਾਲ ਧੱਕੇ ਕਰਨ 'ਚ ਤੁਹਾਡੇ ਹਿਸਾਬ ਨਾਲ ਸਭ ਤੋਂ ਢੀਠ ਕਿਹੜਾ?
ਇਹ ਕਰ ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹਾਂ, ਜਦੋਂ ਮੁੱਖ ਸੰਸਦੀ ਸਕੱਤਰ ਬਾਦਲ ਗਵਰਨਮੈਂਟ ਦੇ ਡਿਸਮਿਸ ਹੋਏ ਸੀ
2015 ਜਾਂ 16 ਚ ਮੇਰੇ ਖਿਆਲ ਨਾਲ,
ਤੁਹਾਨੂੰ ਯਾਦ ਹੈ 16 ਵਿੱਚ, ਫਿਰ ਹਰਿਆਣਾ ਦੇ, ਉਸ ਤੋਂ ਬਾਅਦ ਇਹਨਾਂ ਦੋਨਾਂ ਸਰਕਾਰਾਂ ਨੇ ਮੁੱਖ ਸੰਸਦੀ ਸਕੱਤਰ ਨਹੀਂ ਲਾਏ, ਲਾਣੇ ਬੰਦ ਕਰਤੇ।
ਸੀਪੀਐਸ ਲਾਣੇ ਬੰਦ ਕਰਤੇ ਸੀ।
ਇਹ ਆਪਣੇ ਆਪ ਦੇ ਵਿੱਚ ਪੰਜਾਬ ਤੇ ਹਰਿਆਣਾ ਦੇ ਲੋਕਾਂ ਦੀ ਜਿੱਤ ਹੈ, ਮੇਰੀ ਨਹੀਂ ਹੈ। ਮੈਂ ਤੇ ਮਾਨਯੋਗ ਕੋਰਟ ਨੂੰ ਕਿਹਾ ਸੀ ਵੀ ਕਨਸਟੀਟਿਊਸ਼ਨ ਦੇ ਮੁਤਾਬਕ ਇਹ ਗੈਰ ਸੰਵਿਧਾਨਕ ਕਦਮ ਉਠਾ ਸਕਦੇ ਨੇ ਜਾਂ ਨਹੀਂ ਉਠਾ ਸਕਦੇ, ਕੋਰਟ ਨੇ ਉਹਦੇ ਉੱਤੇ ਉਹਦਾ ਦਿੱਤਾ ਸੀ। ਤੇ ਹੁਣ ਵੀ ਮੈਂ ਇਹੀ ਕਿਹਾ ਵੀ ਪੰਜਾਬ ਦੀਆਂ ਪ੍ਰਾਪਰਟੀਆਂ ਨੂੰ ਇਹ ਸੰਵਿਧਾਨਿਕਲੀ ਜਸਟੀਫਾਈ ਕਰ ਸਕਦੇ ਨੇ ਜਾਂ ਨਹੀਂ ਕਰ ਸਕਦੇ, ਆ ਕੇ ਦੱਸ ਦੇਣ।
ਦੇਖਦੇ ਹਾਂ ਹੁਣ ਅਗਲੀ ਡੇਟ ਤੇ ਏਜੀ ਸਾਹਿਬ ਆਪ ਆਉਂਦੇ ਆ ਜਾਂ ਦਿੱਲੀ ਤੋਂ ਵਕੀਲ ਲਿਆਉਂਦੇ ਆ, ਜਿਵੇਂ ਅੱਗੇ ਕਰਦੇ ਰਹੇ ਨੇ। ਤੇ ਇਹਨਾਂ ਦਾ ਇੱਕੋ ਹੀ ਕੰਮ ਹੁੰਦਾ, ਡੰਨ ਪਿੱਟਣਾ। ਡੰਨ ਪਿੱਟਣਾ ਦਾ ਮੀਨਿੰਗ ਸਮਝਦੇ ਹੋ ਤੁਸੀਂ? ਬਈ ਆ ਜਾ ਕੇ ਅੱਜ ਤਰੀਕ ਤੋਂ ਖਹਿੜਾ ਛਡਾਓ, ਅਗਲੀ ਵਾਰੀ ਫੇਰ ਦੇਖਾਂਗੇ।
ਹੁਣ ਤੇ ਰਹਿ ਵੀ ਸਾਲ ਹੀ ਗਿਆ।
ਭਾਵੇਂ ਸਾਲ ਰਹਿ ਗਿਆ ਜਾਂ ਕੁਛ ਰਹਿ ਗਿਆ, ਮੈਂ ਇਹਦੇ 'ਚ ਅਕਾਊਂਟੇਬਿਲਟੀ ਵੀ ਮੰਗੀ ਹੈ ਇਹਨਾਂ ਦੀ। ਮੈਂ ਇਹਦੇ ਵਿੱਚ ਹੋਰ ਕਈ ਚੀਜ਼ਾਂ ਮੰਗੀਆਂ। ਮੈਂ ਇਹਦੇ ਵਿੱਚ ਇਹ ਵੀ ਮੰਗਿਆ ਵੀ ਅਸੈਸਮੈਂਟ ਦੇਵੇ ਫਾਈਨਾਂਸ ਮਿਨਿਸਟਰ ਵੀ ਕਿੰਨਾ ਖਰਚਾ ਹੋਇਆ ਇਹਨਾਂ ਤੇ, ਆਮ ਆਦਮੀ ਪਾਰਟੀ ਦੇ ਉੱਤੇ, ਪੋਲੀਟੀਕਲ ਗੇਨ ਦੇ ਉੱਤੇ, ਤੇ ਪੰਜਾਬ ਨੂੰ ਕੀ ਹਾਸਲ ਹੋਇਆ, ਪੰਜਾਬ ਦੇ ਲੋਕਾਂ ਨੂੰ ਕੀ ਹਾਸਲ ਹੋਇਆ, ਇਹ ਦੱਸੋ। ਜੇ ਇਹਨਾਂ ਦੀ ਇੰਨੀ ਹੀ ਕੋਈ ਚੰਗੀ ਕਾਰਗੁਜ਼ਾਰੀ ਹੁੰਦੀ ਤੇ ਜਾਪਾਨ ਜਾ ਕੇ ਆਏ ਨੇ ਸਾਡੇ ਮੁੱਖ ਮੰਤਰੀ ਸਾਹਿਬ, ਉੱਥੋਂ ਕੋਈ ਇਨਵੈਸਟਮੈਂਟ ਨਾ ਲੈ ਕੇ ਆਉਂਦੇ?
ਨਹੀਂ, ਉਹ ਤੇ ਫਿਰ 3 ਸਾਲ ਪਹਿਲੇ ਜਰਮਨੀ ਵੀ ਗਏ ਸੀ, ਅੱਜ ਤੱਕ।
ਜਰਮਨੀ ਵੀ ਗਏ ਸੀ, ਇਹੀ ਮੈਂ ਦੱਸ ਰਿਹਾ ਨਾ, ਰੀਸੈਂਟਲੀ ਦੀ ਮੈਂ ਗੱਲ ਕਰ ਰਿਹਾ। ਤੇ ਉੱਥੋਂ ਇਨਵੈਸਟਮੈਂਟ ਨਾ ਆਉਂਦੀ? ਪੰਜਾਬ ਦੀ ਜਿਹੜੀ ਵਿਸ਼ਵਸਨੀਯਤਾ ਹੈ, ਉਹ ਇਸ ਸਰਕਾਰ ਨੇ ਦਾਅ ਤੇ ਲਾਤੀ ਹੈ, ਜਿਵੇਂ ਕੇਂਦਰ ਵਿੱਚ ਲੱਗੀ ਹੋਈ ਹੈ। ਨਾ ਇਨਵੈਸਟਮੈਂਟ ਇਸ ਵੇਲੇ ਭਾਰਤ 'ਚ ਕੋਈ ਆ ਰਹੀ ਹੈ ਤੇ ਨਾ ਇੱਥੇ ਆ ਰਹੀ ਹੈ। ਤੇ ਜੇ ਇਹ ਦੇਖਿਆ ਜਾਏ, ਸਾਡਾ ਜਿਹੜਾ ਆਮਦਨੀ ਅਠਾਨੀ ਖਰਚਾ ਰੁਪਈਆ, ਇਹ ਕੰਮ ਹੋ ਰਿਹਾ, ਇਹਦੇ ਹੀ ਕੋਈ ਗਲਤ ਗੱਲ ਨਹੀਂ।
ਹੁਣ ਮੈਨੂੰ ਅਖੀਰ 'ਚ ਇਹ ਦੱਸੋ ਕਿ ਜ਼ਮੀਨਾਂ ਵਾਲੇ ਮਸਲੇ ਤੇ ਮਤਲਬ ਸਰਕਾਰ ਵੇਚ ਸਕਦੀ ਹੈ ਹੁਣ ਜਾਂ ਨਹੀਂ ਵੇਚ ਸਕਦੀ? ਜੇ ਵੇਚਦੀ ਹੈ ਤੇ ਫਿਰ ਹੋਰ ਕੀ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ?
ਪਹਿਲੀ ਗੱਲ, ਇਹ ਸਮਝਦਾਰੀ ਤੋਂ ਕੰਮ ਲੈਣਗੇ, ਇੰਨੇ ਕਮਲੇ ਨਹੀਂ, ਨਹੀਂ ਵੇਚਣਗੇ, ਕਿਉਂਕਿ ਮਾਮਲਾ ਮਾਨਯੋਗ ਹਾਈ ਕੋਰਟ ਦੇ ਵਿੱਚ ਵਿਚਾਰ ਅਧੀਨ ਹੈ। ਅਗਰ ਜੇ ਇਹ ਕੰਮ ਕਰਦੇ ਆ ਤੇ ਫਿਰ ਮੈਨੂੰ ਇੱਕ ਅਰਜੀ ਹੋਰ ਪਾਉਣੀ ਪਏਗੀ ਵੀ ਜਿਨ੍ਹਾਂ ਨੇ ਇਹ ਕੰਮ ਕੀਤਾ, ਉਹਨਾਂ ਨੂੰ ਫਿਰ ਟੇਕ ਟੂ ਟਾਸਕ, ਇਹਨਾਂ ਨੂੰ ਸਬਕ ਸਿਖਾਇਆ ਜਾਏ। ਔਰ ਜੇ ਮੈਂ ਇਹ ਕਹਾਂ, ਮੈਂ ਇੱਕ ਇੰਟਰਵਿਊ ਵਿੱਚ ਇਹ ਗੱਲ ਕਹੀ ਸੀ, ਮੈਂ ਕਿਹਾ ਇਹਨਾਂ ਨੂੰ 50-50, 60-60 ਲੱਖ ਦੀਆਂ ਕਾਰਾਂ ਰੱਖਣ ਦਾ ਕੀ ਫਾਇਦਾ ਹੈ? ਕੋਠੀਆਂ ਦੇ ਸਾਹਮਣੇ ਸਿਵਲ ਸੈਕਟਰੀਏਟ ਦਾ ਆਫਿਸ ਹੈ, ਜੋਗਿੰਗ ਕਰਦੇ ਜਾਇਆ ਕਰਨ, ਪੈਦਲ ਜਾਇਆ ਕਰਨ, ਕਾਰਾਂ ਕੂਰਾਂ ਛੱਡਣ, ਨਾਲੇ ਸਿਹਤ ਠੀਕ ਰਹੇਗੀ, ਨਾਲੇ ਪੰਜਾਬ ਦੀ ਸਿਹਤ ਠੀਕ ਹੋ ਜਾਏਗੀ।
ਆਮ ਆਦਮੀ ਨੇ ਇੱਦਾਂ ਕਿਵੇਂ ਕਰ ਲੈਣਗੇ?
ਔਰ ਮੈਨੂੰ ਇਹ ਮਹਿਸੂਸ ਹੋਇਆ ਕਿ ਆਮ ਆਦਮੀ ਪਾਰਟੀ ਨੂੰ ਜਿਹੜੀ ਗੱਲ ਖੁਦ ਕਹਿਣੀ ਪਈ ਸੀ, ਮੈਨੂੰ ਸਲਾਹ ਦੇਣੀ ਪਈ ਬਿਨਾਂ ਫੀਸ ਦੇ। ਤੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਵਾਕਿਆ ਹੀ ਹੈ ਜਾਂ ਨਹੀਂ ਹੈ, ਇਹ ਸਵਾਲ ਤੁਹਾਡੇ ਸੂਝਵਾਨ ਦਰਸ਼ਕਾਂ ਦੀ ਜਿਹੜੀ ਇਹ ਵਿਚਾਰ ਅਧੀਨ ਹੋਵੇ ਤੇ ਉਹਨਾਂ ਦੇ ਜੋ ਕਮੈਂਟਸ ਆਉਣਗੇ।
ਚਲੋ, ਬਹੁਤ ਬਹੁਤ ਧੰਨਵਾਦ ਭੱਟੀ ਸਾਹਿਬ ਜੁੜਨ ਦੇ ਲਈ। ਸੋ ਬਿਲਕੁਲ ਸਰਕਾਰੀ ਜ਼ਮੀਨਾਂ ਦੇ ਮਸਲੇ ਨੂੰ ਲੈ ਕੇ ਇੱਕ ਪਟੀਸ਼ਨ ਪੈ ਚੁੱਕੀ ਹੈ, ਮਾਮਲਾ ਕੋਰਟ 'ਚ ਵਿਚਾਰਾਧੀਨ ਹੈ, ਪਰ ਬਾਵਜੂਦ ਉਸ ਦੇ ਜੇ ਸਰਕਾਰ ਪੰਜਾਬੀਆਂ ਦੀਆਂ ਸੰਪਤੀਆਂ ਨੂੰ, ਜਾਇਦਾਦਾਂ ਨੂੰ ਵੇਚਦੀ ਹੈ। ਧਿਆਨ ਨਾਲ ਸੁਣਿਓ, ਸਰਕਾਰੀ ਨਾ ਕਿਹਾ ਕਰੋ, ਉਹ ਪੰਜਾਬ ਦੀਆਂ ਨੇ, ਹਰ ਇੱਕ ਪੰਜਾਬੀ ਦੀ। ਔਰ ਜਿਵੇਂ ਕਿ ਭੱਟੀ ਸਾਹਿਬ ਨੇ ਕਿਹਾ, ਜੇ 4 ਲੱਖ ਕਰੋੜ ਦਾ ਕਰਜ਼ਾ ਪੰਜਾਬੀਆਂ ਸਿਰ ਹੈ ਤੇ ਫਿਰ ਉਹ ਪ੍ਰਾਪਰਟੀ ਵੀ ਪੰਜਾਬੀਆਂ ਦੀ ਹੈ ਜਿਹਨੂੰ ਸਰਕਾਰ ਵੇਚਣ ਜਾ ਰਹੀ ਹੈ। ਹੁਣ ਵੇਚਦੀ ਹੈ, ਨਹੀਂ ਵੇਚਦੀ, ਕੀ ਚਾਰਾਜੋਈ ਕਰਦੀ ਹੈ, ਕੀ ਨਵੇਂ ਤਿਗੜਮ ਭਿੜਾਉਂਦੀ ਹੈ, ਜਾਂ ਕਹਿ ਦੋ ਕਿ ਕਿਹੜੀ ਨਵੀਂ ਸਕੀਮ ਕੱਢਦੀ ਹੈ, ਉਹ ਵੇਖਣ ਵਾਲੀ ਗੱਲ ਹੋਏਗੀ। ਕੁਝ ਭੱਟੀ ਸਾਹਿਬ ਫਿਰ ਕਹਿਣਾ ਚਾਹ ਰਹੇ ਹਾਂ।
4 ਲੱਖ ਕਰੋੜ ਦਾ ਕਰਜ਼ਾ ਪੰਜਾਬੀਆਂ ਨੇ ਨਹੀਂ ਚੁੱਕਿਆ, ਸਰਕਾਰ ਨੇ ਚੁੱਕਿਆ, ਤੇ ਜਿਹੜੀ ਸਰਕਾਰ ਨੇ ਚੁੱਕਿਆ, ਸਾਰਿਆਂ ਦੀ ਅਕਾਊਂਟੇਬਿਲਟੀ ਜਿਹੜੀ ਹੈ ਇਹ ਮੰਗੀ ਜਾਏਗੀ ਅਦਾਲਤ ਦੇ ਵਿੱਚ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇੱਕ ਵੱਡਾ ਮਸਲਾ ਹੈ, ਕਾਨੂੰਨੀ ਤੌਰ ਤੇ ਵੀ ਇਹਨੂੰ ਸਮਝਣ ਦੀ ਲੋੜ ਹੈ, ਪਰ ਸਵਾਲ ਵੱਡਾ ਹੈ ਕਿ ਲੋੜ ਕੀ ਹੈ। ਆਮਦਨੀ ਅਠੰਨੀ, ਖਰਚਾ ਰੁਪਈਆ, ਵੈਲਫੇਅਰ ਕਿੱਥੇ ਹੈ, ਕਿੰਨਾ ਕੁ ਵੈਲਫੇਅਰ ਹੋ ਰਿਹਾ ਔਰ ਪੰਜਾਬ ਕਿੱਥੇ ਜਾ ਰਿਹਾ। ਪਰ ਅਸੀਂ ਤੇ ਕੋਸ਼ਿਸ਼ ਕਰਦੇ ਰਹਾਂਗੇ ਨਵੇਂ ਪੰਜਾਬ ਲਈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।